ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਘਬਰਾਹ ਕਰਦੇ ਨੇ ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਇੱਕ ਬੰਦਾ ਆਵੇ ਮੈਂਟਲੀ 75% ਇਲ ਭਰਾ ਨੂੰ ਸਿੱਖ ਭਰਾ ਨੂੰ ਮੈਂਟਲੀ ਜਿਹੜਾ ਬਿਮਾਰ ਹੈ ਉਹਦੇ ਉਹਦੀ ਪੈਨਸ਼ਨ ਦੇ ਵਾਸਤੇ ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਸਰੀ ਘਰ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਘਬਰਾਹ ਕਰਦੇ ਹੋ ਉਹਨੂੰ ਮਦਦ ਨਹੀਂ ਕਰਦੇ ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀ ਇਹ ਮਾੜੀਆਂ ਆਦਤਾਂ ਛੱਡ ਦੇ ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ ਸੋ ਜਿੱਥੇ ਕਿਤੇ ਵੀ ਸਾਰੇ ਐਮ ਐਲ ਏਜ਼ ਨੂੰ ਮੇਰੀ ਬੇਨਤੀ ਹੈ ਜਿੱਥੇ ਕਿਤੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜੀ ਗੱਲ ਆਵੇ ਕਿਰਪਾ ਕਰਕੇ ਨਾਲ ਦੀ ਨਾਲ ਸਾਨੂੰ ਸਾਨੂੰ ਕਲੀਅਰ ਕਰੋ ਤੇ ਉਹਦਾ ਹੱਲ ਹੈ ਜਿਹੜਾ ਉਹ ਇਮੀਡੀਏਟਲੀ ਉਹ ਹੋਊਗਾ ਲੇਕਿਨ ਜੇਸ ਤਹਿਸੀਲਦਾਰ ਨੇ ਜੇਸ ਦਫ਼ਤਰ ਨੇ ਇੱਕ ਕੋਲ ਨੂੰ ਹਜ਼ਾਰਾਂ ਕੋਲ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ ਉੱਤੇ ਐਕਸ਼ਨ ਕੀ ਕੀਤਾ ਦੱਸੋ ਇਹ ਰਾਸ਼ਟ ਰੋਡ ਹੈ ਦੇਖੋ ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਭਾਈ ਠੀਕ ਹੈ ਜੀ ਠੀਕ ਮੰਤਰੀ ਜੀ ਬੇਨਤੀ ਕਰਨੀ ਠੀਕ ਹੈ ਜੀ ਮੰਤਰੀ ਅਮਨ ਊੜਾ ਜੀ ਐਮਐਲਏ ਸਾਹਿਬ ਨੂੰ ਪੁੱਛ ਲਿਆ ਕੋ ਲੂ ਨੂੰ ਪੁੱਛ ਲਿਆ ਵੀ ਦੱਸੋ ਤਸੀਲਦਾਰ ਕਿਹੜਾ ਸੀਗਾ ਡੀਸੀ ਨੂੰ ਪੁੱਛ ਲਿਆ ਵੀ ਤਸੀਲਦਾਰ ਕਿਹੜਾ ਸੀਗਾ ਕਿਸੇ ਦੇ ਯਾਦ ਨਹੀਂ ਹੈਗਾ ਹੁਣ ਦੱਸੋ ਜੇ ਨਾ ਛਾਲ ਚਕੜੀ ਤਾਂ ਦੱਸਿਓ ਇੱਕ ਮਿੰਟ ਖੜਦਾ ਜਾਓ ਇੱਕ ਮਿੰਟ ਇੱਕ ਮਿੰਟ ਖੜਜੋ ਜੀ ਇੱਕ ਮਿੰਟ ਖੜਜੋ ਤਿੰਨ ਜਣਾਂ ਤੋਂ ਪੁੱਛ ਲੇ ਤਿੰਨਾਂ ਤੋਂ ਨਾਮ ਲੈ ਲਓ ਜੇ ਨਾ ਛਾਲ ਚਕਾਈ ਤਾਂ ਮੈਨੂੰ ਨਾਮਨ ਲਾ ਕੇ ਹੋ ਘਵਾਲ ਕਰੀ ਜਾਂ ਨਹੀਂ ਐ ਕੰਮ ਚੱਲਦਾ ਹੁੰਦਾ ਐ ਚੱਲਦਾ ਹੁੰਦਾ ਚਲੋ ਠੀਕ ਹੈ ਤਿੰਨ ਬੰਦੇ ਸੀ ਜਨਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਸਪੀਕਰ ਸਾਹਿਬ ਇਸ ਤਰ੍ਹਾਂ ਕਿ ਇਹ ਸਵਾਲ ਸੇਖੋਂ ਸਾਹਿਬ ਦਾ ਇਹ ਸੀ ਕਿ ਜਿਹੜੇ ਆਮਦਨ ਸਰਟੀਫਿਕੇਟ ਲੋਕਾਂ ਦੇ ਬਣਦੇ ਨੇ ਉਹ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਕਿ 80000 ਤੋਂ ਘੱਟ ਜਿਹਦੀ ਆਮਦਨ ਹੋਵੇ ਉਹ ਬਣਦੇ ਨੇ ਇਹ ਸਵਾਲ ਸੀ ਇਹਨਾਂ ਦਾ ਇਹਨਾਂ ਦਾ ਸਵਾਲ ਹੈ ਜਿਹੜਾ ਉਹ ਫੈਕਚੁਅਲੀ ਗਲਤ ਹੈ ਪਰ ਕੰਸਰਨ ਇਹਨਾਂ ਦਾ ਬਿਲਕੁਲ ਸਹੀ ਹੈ ਜਾਇਜ਼ ਹੈ ਉਹ ਕਿਵੇਂ ਗਲਤ ਇਸ ਕਰਕੇ ਜੀ ਕਿਉਂਕਿ ਇਹ ਜੇ ਕੋਈ ਗੱਲ ਨਹੀਂ ਹੈਗੀ ਕਿ 80000 ਤੋਂ ਘੱਟ ਇਨਕਮ ਵਾਲੇ ਦਾ ਇਨਕਮ ਸਰਟੀਫਿਕੇਟ ਬਣਦਾ ਨਹੀਂ ਹੈਗਾ ਉਹ ਜੇ ਕਿਸੇ ਦੀ ਜ਼ੀਰੋ ਇਨਕਮ ਵੀ ਹੋਵੇ ਤੇ ਉਹ ਸਰਟੀਫਿਕੇਟ ਵੀ ਬਣਦੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੁੰਦੀ ਹੈ ਉਹਨਾਂ ਨੇ ਉਹਨੂੰ ਵੈਰੀਫਾਈ ਕਰਕੇ ਆਪਦੀ ਤਸੱਲੀ ਕਰਕੇ ਉਹ ਬਣਾਉਣੋਂ ਦਾ ਚਾਹੇ ਜ਼ੀਰੋ ਇਨਕਮ ਹੋਵੇ ਉਹਦਾ ਵੀ ਬਣੂਗਾ ਤਿੰਨ ਤਰੀਕੇ ਦੇ ਨਾਲ ਇਹ ਸਰਟੀਫਿਕੇਟ ਅਪਲਾਈ ਹੋ ਸਕਦਾ ਹੈ ਸੇਵਾ ਕੇਂਦਰਾਂ ਦੇ ਵਿੱਚ ਹੋ ਸਕਦਾ ਹੈ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਹੋ ਸਕਦਾ ਹੈ ਤੇ ਕਨੈਕਟ ਪੋਰਟਲ ਤੇ ਜਾ ਕੇ ਹੋ ਸਕਦਾ ਹੈ ਨਵੰਬਰ 2023 ਤੋਂ ਲੈ ਕੇ ਹੁਣ ਤੱਕ ਆ 195815 ਇਨਕਮ ਸਰਟੀਫਿਕੇਟ ਜਿਹੜੇ 80000 ਤੋਂ ਘੱਟ ਦੇ ਸੀਗੇ ਉਹ ਬਣ ਚੁੱਕੇ ਚਾਹੇ ਬਣਾਉਣੇ ਰੈਵਨਿਊ ਨੇ ਹੁੰਦੇ ਨੇ ਪਰ ਕਿਉਂਕਿ ਅਪਲਾਈ ਸਾਡੇ ਕੋਲੇ ਹੁੰਦਾ ਇਸ ਕਰਕੇ ਇਹ ਇਹ ਸਵਾਲ ਉੱਠਿਆ ਹੁਣ ਇਹਦੇ ਵਿੱਚ ਇਸ ਤਰ੍ਹਾਂ ਕਿ ਮੈਂ ਕਿਉਂਕਿ ਵੀ ਇਹ ਸਵਾਲ ਫੈਕਚੁਅਲੀ ਗਲਤ ਹੈ ਕਿਉਂਕਿ ਜਦੋਂ ਕੱਲ ਇਹ ਮੇਰੇ ਕੋਲ ਸਵਾਲ ਆਇਆ ਮੈਨੂੰ ਥੋੜਾ ਜਿਹਾ ਅਜੀਬ ਲੱਗੇ ਕਿ ਇਹ ਜੀ ਗੱਲ ਤਾਂ ਕਦੇ ਸੁਣੀ ਨਹੀਂ ਹੈਗੀ ਸੋ ਮੈਂ ਸੇਖੋਂ ਸਾਹਿਬ ਨਾਲ ਗੱਲ ਕੀਤੀ ਮੈਂ ਕਿ ਜੀ ਤੁਹਾਨੂੰ ਇਹ ਕਿਹੜੇ ਬੰਦੇ ਨੇ ਕਿਹਾ ਹੈ ਵੀ ਇਹ ਪ੍ਰੋਬਲਮ ਤੁਹਾਨੂੰ ਕਿੱਥੋਂ ਪਤਾ ਲੱਗੀ ਮੈਂ ਇਸ ਕਰਕੇ ਸਰ ਸ਼ੇਅਰ ਕਰਨਾ ਚਾਹਣਾ ਸਾਰੇ ਲਈ ਇਹ ਸਿਰਫ ਇਸ ਹਾਊਸ ਦੇ ਨਹੀਂ ਪੂਰੇ ਪੰਜਾਬ ਦੇ ਲਈ ਮੈਂ ਸਾਂਝਾ ਕਰਨਾ ਚਾਹਣਾ ਕਿਉਂਕਿ ਨਾਰਮਲੀ ਚਾਹੇ ਸਰਕਾਰ ਜੀ ਦੀ ਮਰਜ਼ੀ ਹੋਵੇ ਸਰਕਾਰ ਦੀ ਇੰਟੈਂਸ਼ਨ ਪੋਲਿਟਿਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੇ ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਜਾਂ ਮੁਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ ਗਲਤ ਬਿਆਨੀ ਕਰ ਦਿੰਦਾ ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ ਉਦੋਂ ਹੀ ਪ੍ਰੋਬਲਮਾਂ ਆਉਂਦੀਆਂ ਨੇ ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ ਫਰੀਦਕੋਟ ਦੇ ਵਿੱਚ ਡੋਗਰ ਬਸਤੀ ਹੈ ਉੱਥੇ ਪਰਮਜੀਤ ਘੋਲੂ ਹੈ ਬਾਸਕਟਬਾਲ ਦੀ ਟ੍ਰੇਨਿੰਗ ਕਰਾਉਂਦਾ ਉਹ ਗਿਆ ਇਹਨਾਂ ਕੋਲੇ ਆਇਆ ਸੀਗੇ ਜਿਹਦੇ ਵਿੱਚ ਇਹਨਾਂ ਨੇ ਕਿਹਾ ਜੀ ਇਹਨਾਂ ਨੂੰ ਤਸਵੀਲਦਾਰ ਨੇ ਕਿਹਾ ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ ਦੋ ਭਰਾ 75% ਮੈਂਟਲੀ ਸਿੱਕ ਸੀਗੇ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ ਸਰਟੀਫਿਕੇਟ ਬਣਾਉਣ ਦੇ ਲਈ ਉਹ ਤਸਵੀਲਦਾਰ ਕੋਲੇ ਗਿਆ ਤੇ ਤਸਵੀਲਦਾਰ ਨੇ ਕਹਿੰਦਾ ਵੀ 80000 ਤੋਂ ਘੱਟ ਤਾਂ ਬਣਦਾ ਨਹੀਂ ਹੈਗਾ ਤੂੰ ਜਾ ਕਰ ਨੂੰ ਉਹਨਾਂ ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ 5-6 ਮਹੀਨੇ ਪਹਿਲਾਂ ਉਹ ਵੀ ਹੋ ਗਈ ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ ਉਦੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਵਿਭਾਗ ਦੇ ਪ੍ਰਿੰਸ ਜਿਹੜੇ ਏਸੀਐਸ ਨੇ ਵਿਕਾਸ ਪ੍ਰਤਾਪ ਉਹਨਾਂ ਨੂੰ ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਡਿਗਰੀਸ ਦੇ ਨਾਲ ਉਹਨਾਂ ਨੂੰ ਡੀਸੀ ਫਰੀਦਕੋਟ ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਕਾਨਫਰੰਸ ਕਾਲ ਤੇ ਲਿਆ ਤੇ ਸਮਝੇ ਸਾਰਾ ਇਸ਼ੂ ਕੀ ਹੈ ਤੇ ਉੱਥੋਂ ਇਹ ਗੱਲ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਸਦੀਲਦਾਰ ਨੇ ਕਹਤਾ ਸੀਗਾ ਪਰ ਚਲੋ ਤਸਦੀਲਦਾਰ ਨੇ ਸਿਰਫ ਇਹਸ ਕਰਕੇ ਕਿ ਮੇਰੇ ਤੋਂ ਗੱਲ ਸਾਡੀ ਵੀ ਨਾ ਬਣ ਜਾ ਉਹਨੇ ਯਾ ਨਲੈਕੀ ਕੀਤੀ ਉਹ ਨਹੀਂ ਸੋ ਸਰ ਇਹਦੇ ਵਿੱਚ ਫੈਸਲਾ ਇਹ ਕੀਤਾ ਕੱਲ ਮੈਂ ਕਿ ਅੱਜ ਸਵੇਰੇ ਕੱਲ ਸੰਡੇ ਸੀਗਾ ਅੱਜ ਸਵੇਰੇ 10 ਵਜੇ ਪਰਮਜੀਤ ਖੋਲੂ ਨੂੰ ਡੀਸੀ ਨਾਲ ਬਿਠਾਤਾ ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ ਕਿਉਂਕਿ 3 ਮਹੀਨੇ ਦਾ ਸਾਈਕਲ ਹੁੰਦਾ ਉਹ ਪਹਿਲੇ ਪ੍ਰਾਇਤ ਉਹਦੀ ਪੈਨਸ਼ਨ ਵੀ ਲੱਗ ਜੂਗੀ ਸੋ ਸੇਖੋਂ ਸਾਹਿਬ ਖੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ ਦੂਜਾ ਮੈਸੇਜ ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ ਅਧਿਕਾਰੀਆਂ ਨੂੰ ਮੁਲਾਜ਼ਮ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁਮਰਾਹ ਕਰਦੇ ਨੇ ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਇੱਕ ਬੰਦਾ ਆਪ ਦੇ ਮੈਂਟਲੀ 75% ਇਲ ਭਰਾ ਨੂੰ ਸਿੱਖ ਭਰਾ ਨੂੰ ਮੈਂਟਲੀ ਜਿਹੜਾ ਬਿਮਾਰ ਹੈ ਉਹਦੇ ਉਹਦੀ ਪੈਨਸ਼ਨ ਦੇ ਵਾਸਤੇ ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਸਰੀ ਘਰ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਗੁਮਰਾਹ ਕਰਦੇ ਹੋ ਉਹਨੂੰ ਮਦਦ ਨਹੀਂ ਕਰਦੇ ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀ ਇਹ ਮਾਰੀਆਂ ਆ ਤਾਂ ਛੱਡ ਦੇ ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ ਸੋ ਜਿੱਥੇ ਕਿਤੇ ਵੀ ਸਾਰੇ ਐਮ ਐਲ ਏਜ਼ ਨੂੰ ਮੇਰੀ ਬੇਨਤੀ ਹੈ ਜਿੱਥੇ ਕਿਤੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜੀ ਗੱਲ ਆਵੇ ਕਿਰਪਾ ਕਰਕੇ ਨਾਲ ਦੀ ਨਾਲ ਸਾਨੂੰ ਸਾਨੂੰ ਕਲੀਅਰ ਕਰੋ ਤੇ ਉਹਦਾ ਹੱਲ ਹੈ ਜਿਹੜਾ ਉਹ ਇਮੀਡੀਏਟਲੀ ਉਹ ਹੋਊਗਾ ਔਰ ਇਹਦੇ ਵਾਸਤੇ ਸਖਤ ਡਾਇਰੈਕਸ਼ਨਾਂ ਦੇ ਲਈ ਆਲਰੇਡੀ ਮੈਂ ਏ ਸੀ ਐਸ ਨੂੰ ਸਾਡੇ ਨੂੰ ਕਹਿ ਚੁੱਕਿਆ 1 ਵਜੇ ਉਹਨਾਂ ਨੇ ਸਾਰੇ ਡੀਸੀਆਂ ਦੇ ਨਾਲ ਮੀਟਿੰਗ ਰੱਖੀ ਹੈ ਤੇ ਜਿੱਥੇ ਕਿਤੇ ਵੀ ਕੋਈ ਸਰਟੀਫਿਕੇਟ ਪੈਂਡਿੰਗ ਐ ਸਰ ਮੈਨੂੰ ਦੱਸ ਦੇ ਖੁਸ਼ੀ ਹੋ ਰਹੀ ਹੈ ਕਿ ਸਾਡੇ ਗਵਰਨਰ ਸਰ ਫਾਰਮ ਜਿਹੜਾ ਕਿ ਅ ਸਰਕਾਰ ਬਣਨ ਤੋਂ ਪਹਿਲਾਂ 27 28% ਦੀ ਜਿਹੜੀ ਪੈਂਡੈਂਸੀ ਹੁੰਦੀ ਸੀ ਕਿ ਬਿਯੋਂਡ ਟਾਈਮਲਾਈਨ ਉਹ ਅੱਜ ਮਹਿਜ਼ ਪੁਆਇੰਟ 01% ਤੋਂ ਵੀ ਘੱਟ ਹੈ ਕਿਉਂਕਿ ਉਹਦੀ ਰੈਗੂਲਰ ਮੋਨਿਟਰਿੰਗ ਹੁੰਦੀ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਕਿ ਇਸ ਤਰ੍ਹਾਂ ਦੀ ਜਿੱਕ ਦੇ ਵੀ ਕਿਸੇ ਗਰੀਬ ਬੰਦੇ ਦੀ ਕੋਈ ਕੋਈ ਉਹਦੇ ਹਰਾਸਮੈਂਟ ਉਹਦੇ ਪਲੀਜ਼ ਧਿਆਨ ਦੇ ਵਿੱਚ ਲਿਆਓ ਜੀ ਥੈਂਕ ਯੂ ਜੀ ਸਿੱਖੋ ਸਾਹਿਬ ਦਾ ਕੁਐਸਚਨ ਹੈ ਜੀ ਜੀ ਸਿੱਖੋ ਸਾਹਿਬ ਅ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਅ ਮੰਤਰੀ ਸਾਹਿਬ ਦੇ ਨਾਲ ਕੱਲ ਲਗਾਤਾਰ ਗੱਲਬਾਤ ਹੋਈ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਤੇ ਅਸਲ ਦੇ ਵਿੱਚ ਕਹਾਣੀ ਕੀ ਹੈ ਵੀ ਜਿਹੜੇ ਬੰਦੇ ਥੱਲੇ ਬੈਠੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਇਹ 80000 ਰੁਪਏ ਤੋਂ ਘੱਟ ਕੋ ਕਿ ਮੈਂ ਖੁਦ ਤਹਿਸੀਲਦਾਰ ਨੂੰ ਫੋਨ ਕੀਤਾ ਉਹ ਕਹਿੰਦਾ ਜੀ ਅਸੀਂ ਜਿਹੜਾ ਜਿਹੜੇ ਇਹਨਾਂ ਦੇ ਆਪਣੇ ਹੈਗੇ ਉਹ ਅਧਿਕਾਰੀ ਸੌਬਦਾ ਸੈਂਟਰ ਵਾਲੇ ਮੈਂ ਉਹਨਾਂ ਨਾਲ ਵੀ ਪਹਿਲਾਂ ਗੱਲ ਕੀਤੀ ਉਹ ਕਹਿੰਦੇ ਜੀ 80000 ਤੋਂ ਘੱਟ ਅਸੀਂ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ ਤੇ ਇਸ ਕਰਕੇ ਇਹ ਇਹ ਬਣ ਨਹੀਂ ਸਕਦਾ ਫਿਰ ਤਹਿਸੀਲਦਾਰ ਨੂੰ ਮੰਤਰਲਾ ਕਰਕੇ ਉਹਦੇ ਤੋਂ ਸਰਟੀਫਿਕੇਟ ਉਹਨੇ ਦੂਜਾ ਬਣਾ ਕੇ ਦਿੱਤਾ ਆਨਲਾਈਨ ਫਿਰ ਵੀ ਨਹੀਂ ਚੜਿਆ ਮੈਨੂੰ ਉਹ ਬਣਾਤਾ ਉਹਨਾਂ ਨੇ ਆਪਦੀ ਜਿਹੜਾ ਫਰਜ਼ ਨਿਭਾਤਾ ਵੀ ਚਲੋ ਜੀ ਜੇ ਕਿਤੇ ਕੰਮ ਆ ਸਕਦਾ ਤਾਂ ਮੈਂ ਇਹਦਾ ਲਾ ਦਿੰਦਾ ਇੱਕ ਮੰਦਬੁੱਧੀ ਬੰਦਾ ਹੈ ਉਹ 1 ਰੁਪਿਆ ਕਮਾਉਂਦਾ ਨਹੀਂ ਬੋਦੀਵਰੀ ਹੋਰ ਵੀ ਕੇਸਾਂ ਦੇ ਵਿੱਚ ਕੰਪਲੇਂਟ ਆਉਂਦੀ ਹੈ ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ 80000 ਤੋਂ ਉੱਤੇ ਕਿੱਥੋਂ ਸਰਟੀਫਿਕੇਟ ਬਣਾ ਲਊਗਾ ਫਿਰ 80000 ਤੋਂ ਜਿਹੜਾ ਉਤਲੇ ਸਰਟੀਫਿਕੇਟ ਉਹ ਤੇ ਗਵਰਨਮੈਂਟ ਦੀਆਂ ਸਹੂਲਤਾਂ ਨਹੀਂ ਮਿਲਦੀਆਂ ਤੇ ਇਸ ਤਰ੍ਹਾਂ ਦੇ ਜਿਹੜੇ ਉਹ ਇੱਕ ਮਿੰਟ ਸਾਰ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਸੌਫਟਵੇਅਰ ਠੀਕ ਕਰਨ ਵਾਲਾ ਆ ਸਾਫਟਵੇਅਰ ਠੀਕ ਕਰਨਾ ਇੱਕ ਇੱਕ ਕੇਸ ਤੋਂ ਪਹਿਲਾਂ ਰੋਣਾ ਸਰ ਹੋਰ ਕੋਈ ਗੱਲ ਕਰਨੀ ਕਿਉਂ ਹਾਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਪਿੱਛੇ ਜੇ ਇੱਕ ਇਸ ਤਰ੍ਹਾਂ ਦੀ ਕੰਪਲੇਂਟ ਆਈ ਸੀ ਸਾਡੇ ਰਾਮਗੜੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ ਉਹਦੇ ਰਾਮਗੜੀਆ ਸਿੱਖ ਸੀ ਪਰ ਉਹ ਕਹਿੰਦੇ ਅਸੀਂ ਕੱਲੇ ਰਾਮਗੜੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ ਇਹਦੇ ਨਾਲ ਸਿੱਖ ਨਹੀਂ ਲੱਗਦਾ ਰਾਮਗੜੀਆ ਸਿੱਖ ਨਹੀਂ ਲੱਗਦਾ ਮਜਬੀ ਸਿੱਖ ਨਹੀਂ ਲੱਗਦਾ ਹੋਰ ਵੀ ਕਈ ਜਿਹੜੇ ਸਾਡੇ ਵੀਰ ਆ ਉਹਨਾਂ ਦੇ ਨਾਲ ਸਿੱਖ ਲਿਆਦਾ ਕੱਲੇ ਜੱਟ ਦੇ ਨਾਲ ਸਿੱਖ ਲੱਗਦਾ ਸੋ ਇਸ ਵਾਸਤੇ ਇਸ ਤਰ੍ਹਾਂ ਦੇ ਕਈ ੜਿੱਕੇ ਆ ਜਿਹੜੇ ਉਹ ਇਸ ਦੇ ਵਿੱਚ ਹੈਗੇ ਆ ਉਹਨਾਂ ਨੂੰ ਸੁਧਾਰਨ ਦੀ ਲੋੜ ਆ ਆਧਾਰ ਕਾਰਡ ਦੀ ਵੀ ਸਮੱਸਿਆ ਹੈ ਆਧਾਰ ਕਾਰਡ ਵੀ ਜੇ ਕੋਈ ਬੰਦਾ ਹੁਣ ਆਪਣਾ 50 ਸਾਲ ਤੋਂ ਉੱਤੇ ਆ ਉਹਦਾ ਆਧਾਰ ਕਾਰਡ ਨਹੀਂ ਬਣਦਾ ਇਸ ਕਰਕੇ ਜਦੋਂ ਬੰਦਾ ਜੇ ਕਿਸੇ ਨੇ ਪਹਿਲਾਂ ਨਹੀਂ ਬਣਾਇਆ ਤਾਂ ਅੱਜ ਆਪਦੇ ਉਹ ਫਿੰਗਰਪ੍ਰਿੰਟ ਦੇ ਕੇ ਜੋ ਆਧਾਰ ਕਾਰਡ ਬਣਾਉਣਾ ਚਾਹੁੰਦਾ ਉਹ ਇਹ ਵੀ ਹੁਣੇ 2-4 ਦਿਨਾਂ ਦੀ ਗੱਲ ਹੋਈ ਉਹ ਕਹਿੰਦੇ ਇਹ ਹੁਣ ਜਿਹੜਾ ਤੁਹਾਡੇ ਵਾਸਤੇ ਮਨਜ਼ੂਰੀ ਲੈਣੀ ਪਊਗੀ ਠੀਕ ਹੈ ਸੋ ਇਸ ਵਾਸਤੇ ਜਿੱਥੇ ਕਿਤੇ ਕੋਈ ਡਿੱਕਾ ਹੈ ਜੇ ਕੋਈ ਅਧਿਕਾਰੀ ਜਾ ਰਗਾ ਉਹਨਾਂ ਨੂੰ ਇਹ ਇਹ ਨਾ ਬਣਾਓ ਕਿ 80000 ਤੋਂ ਥੱਲੇ ਬਣਨਾ ਹੀ ਨਹੀਂ ਸੋ ਮੈਂ ਰੋੜਾ ਸਾਹਿਬ ਧੰਨਵਾਦ ਕਰਦਾ ਇਹਨਾਂ ਨੇ ਕੱਲ ਪੂਰੀ ਜਿਹੜੀ ਆਪਦੇ ਵੱਲੋਂ ਮਿਹਨਤ ਕੀਤੀ ਹੈ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਫੋਨ ਤੇ ਸਰ ਮੈਂ ਪਰ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੇ ਧਿਆਨ ਦੀ ਜਿਹੜੀ ਗੱਲ ਆ ਗਈ ਉਹ ਤਾਂ ਹੱਲ ਹੋਊਗੀ ਜਿਹੜੇ ਬੰਦੇ ਧਿਆਨ ਦੇ ਹੀ ਆ ਸਕਦੇ ਮંત્રી ਜੀ ਮંત્રી ਜੀ ਉਹਦੇ ਨਾਲ ਚਾਹੁੰਦੇ ਬੈਠੋ ਜੀ ਸਰ ਇਸ ਤਰ੍ਹਾਂ ਕਿ ਮੈਂ ਕਲੀਅਰ ਕਰ ਚੁੱਕਾ ਕੱਲ ਚਾਹੇ ਮੈਂ ਤੁਹਾਨੂੰ ਪਤਾ ਹੀ ਮੇਰੇ ਸਾਡੇ ਫੈਮਿਲੀ ਦੇ ਥੋੜੇ ਜਿਹਾ ਇੱਕ ਹੋ ਗਿਆ ਸੀਗਾ ਕਜ਼ਨ ਦੀ ਡੈਥ ਹੋ ਗਈ ਸੀ ਕਿ ਫਿਰ ਵੀ ਮੈਨੂੰ ਫਾਲੋਅ ਅਪ ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਨਾ ਕਿ ਇਹ ਜੀ ਕੋਈ ਗੱਲ ਨਹੀਂ ਹੈਗੀ ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ ਮੈਂ ਲੈ ਕੇ ਆਇਆ ਜੀ ਜਿਹਦੇ ਵਿੱਚ ਇੱਕ 60000 ਦਾ ਬਣਿਆ ਹੋਇਆ ਹੈ ਇੱਕ 14000 ਦਾ ਬਣਿਆ ਹੋਇਆ ਹੈ ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ ਹੈ ਇਹ ਹੋਇਆ ਕੀ ਇਹਦੇ ਵਿੱਚ ਹੋਇਆ ਕੀ ਹੈ ਹੋਇਆ ਇਹ ਹੈ ਕਿਉਂਕਿ ਤਸਦੀਲਦਾਰ ਨੇ ਆਪਦੀ ਤਸੱਲੀ ਕਰਨੀ ਹੁੰਦੀ ਹੈ ਵੀ ਇਸ ਬੰਦੇ ਦੀ ਇਨਕਮ ਇੰਨੀ ਹੈ ਉਹਨੇ ਆਪਦੇ ਗਲੋਂ-ਗਲਾਵਾ ਲਾਉਣ ਦੇ ਲਈ ਵੀ ਕਿਤੇ ਕੱਲ ਨੂੰ ਮੈਂ ਗਲਤ ਸਰਟੀਫਿਕੇਟ ਨਾ ਬਣਾ ਬਣਾਦਾ ਉਹਨੇ ਉੱਥੇ ਸੇਵਾ ਕੇਂਦਰ ਵਾਲੇ ਪ੍ਰਾਈਵੇਟ ਮੁਲਾਜ਼ਮਾ ਨੂੰ ਕਹਿ ਰੱਖਿਆ ਸੀਗਾ ਵੀ ਯਾਰ ਤੁਸੀਂ ਅਪਲਾਈ ਨਾ ਕਰਾਇਓ ਜਦੋਂ ਤਸਦੀਲਦਾਰ ਨੇ ਕਿਹਾ ਤਾਂ ਉਹਨੇ ਨਹੀਂ ਫੜੇ ਹੋਣੇ ਕਾਗਜ਼ ਆ ਤੇ ਜਦੋਂ ਉਹਦੇ ਕੋਲ ਤਸਦੀਲਦਾਰ ਕੋਲੇ ਗਿਆ ਚਲ ਕੋਲੂ ਉਹਨੂੰ ਵੀ ਮਨ੍ਹਾ ਕਰਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਵੱਲੋਂ ਸਾਡੇ ਵੱਲੋਂ ਕੋਈ ਇਹੋ ਜੀ ਦਿੱਕਤ ਨਹੀਂ ਹੈਗੀ ਜੇ ਕੋਈ ਆਉਂਦੇ ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹਾ ਕੋਈ ਆਵੇ ਤਾਂ ਦੱਸੋ ਨਾਲ ਦਿਨ ਉਹਦੇ ਉੱਪਰ ਕਾਰਵਾਈ ਹੋਊਗੀ ਰਾਣਾ ਜੀ ਰਾਣਾ ਜੀ ਦੱਸੋ ਸਪੀਕਰ ਸਾਹਿਬ ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ ਲੇਕਿਨ ਪੰਜਾਬ ਤੇ ਹੋਰ ਵੀ ਬੜੇ ਮਸਲੇ ਆ ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹਉਣਾ ਕੋਰ ਨੂੰ ਨੇ ਸਰਦਾਰ ਗੁਰਦੇਵ ਸਿੰਘ ਨੂੰ ਅਪਰੋਚ ਕਰਨ ਲਿਆ ਸਰਕਾਰ ਸੀ ਉਹ ਮੰਤਰੀ ਜੀ ਕੋ ਚਲੇ ਗਏ ਮੰਤਰੀ ਜੀ ਨੇ ਅੜ 10 ਮਿੰਟ ਲਾਏ ਸਵਾਲ ਦਾ ਜਵਾਬ ਦਿੱਤਾ ਲੇਕਿਨ ਗੱਲ ਇਹ ਆ ਦੀ ਮੈਨ ਡਸਨ ਵਰਕ ਦੀ ਸਿਸਟਮ ਵਰਕਸ ਕੋਲੂ ਨੂੰ ਸਰਟੀਫਿਕੇਟ ਮਿਲ ਗਿਆ ਲੇਕਿਨ ਜਿਸ ਤਹਿਸੀਲਦਾਰ ਨੇ ਜਿਸ ਦਫ਼ਤਰ ਨੇ ਇੱਕ ਕੋਲੂ ਨੇ ਹਜ਼ਾਰਾਂ ਕੋਲੂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ ਉੱਤੇ ਐਕਸ਼ਨ ਕੀ ਕੀਤਾ ਦੱਸੋ ਇਹ ਅੱਜ ਲੋੜ ਹੈ ਦੇਖੋ ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ ਬੇਨਤੀ ਨਾਲ ਚੱਲੂਗੀ ਸਰਕਾਰ ਨਾ ਭਾਈ ਠੀਕ ਹੈ ਜੀ ਠੀਕ ਹੈ ਮੰਤਰੀ ਜੀ ਬੇਨਤੀ ਕਰਨੀ ਠੀਕ ਹੈ ਰਾਣਾ ਜੀ ਮੰਤਰੀ ਅਮਨ ਊੜਾ ਜੀ ਜੀ ਬੇਨਤੀ ਤੁਸੀਂ ਵੱਡੇ ਥੰਨੂੰ ਬੇਨਤੀ ਕਰ ਰਹੇ ਹੋ ਬੇਨਤੀਆਂ ਨਾਲ ਲਾਜ ਤੱਕੇ ਕੰਮ ਚੱਲਦਾ ਨਾ ਚਲਾਇਆ ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ ਕੋਲੂ ਨੂੰ ਪੁੱਛ ਲਿਆ ਵੀ ਦੱਸੋ ਤਸੀਲਦਾਰ ਕਿਹੜਾ ਸੀਗਾ ਡੀਸੀ ਨੂੰ ਪੁੱਛ ਲਿਆ ਵੀ ਤਸੀਲਦਾਰ ਕਿਹੜਾ ਸੀਗਾ ਕਿਸੇ ਦੇ ਯਾਦ ਨਹੀਂ ਹੈਗਾ ਹੁਣ ਦੱਸੋ ਜੇ ਨਾਂ ਛਾਛ ਕਲੀ ਦੱਸਿਓ ਲੇਕਿਨ ਖੜਦਾ ਜਾਓ ਨਹੀਂ ਨਹੀਂ ਖੜਦਾ ਜਾਓ ਇੱਕ ਮਿੰਟ ਇੱਕ ਮਿੰਟ ਖੜਜੋ ਜੀ ਇੱਕ ਮਿੰਟ ਖੜਜੋ ਤਿੰਨ ਜਣਾਂ ਤੋਂ ਪੁੱਛ ਲੈ ਤਿੰਨਾਂ ਤੋਂ ਨਾਂ ਲੈ ਲਓ ਜੇ ਨਾਂ ਛਾਲ ਚ ਕਹੀ ਤਾਂ ਮੈਨੂੰ ਦਰਾਵਨ ਲਾ ਕੇ ਹੋ ਧੋਵਾਲ ਕਰੀ ਜਾਂ ਨਹੀਂ ਐ ਕੰਮ ਚੱਲਦਾ ਹੁੰਦਾ ਐ ਚੱਲਦਾ ਹੁੰਦਾ ਚਲੋ ਠੀਕ ਹੈ ਤਿੰਨ ਬੰਦੇ ਸੀ ਜਨਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ ਠੀਕ ਹੈ ਤਸਵੀਰਦਾਰ ਵੱਡਾ ਸੀ ਕਿ ਛੋਟਾ ਸੀ ડીਸੀ ਕਹਿੰਦਾ ਚਾਰ ਸੀ ਉਹਨਾਂ ਦੇ ਨਾਲ ਦੇ ਵਿੱਚ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਸਰਦਾਰ ਬੈਠੋ ਜੀ ਬੈਠੋ ਬੈਠੋ ਸਰਦਾਰ ਜੀਵਨ ਸਿੰਘ ਸੰਗੋਵਾਲ ਬੈਠੋ ਬਤਰੀ ਜੀ ਬੰਦੇ ਬੈਠੋ ਧੰਨਵਾਦ ਸਪੀਕਰ ਸਾਹਿਬ ਰਸਲ ਨੰਬਰ 1381 ਡਾਕਟਰ ਬਲਬੀਰ ਸਿੰਘ ਮਾਣੇ ਉਸੇ ਤੇ ਬਰਵਾਰ ਭਲਾਈ ਮੰਤਰੀ ਜਵਾਬ ਦੇਣਗੇ ਸਪੀਕਰ ਸਾਹਿਬ ਇਹ ਜਿਹੜਾ ਹਸਤਾ ਹੈ